Babbu Maan ਤੇ ਉਹਨਾਂ ਦੀ ਟੀਮ ਵੱਲੋਂ ਅੱਜ ਜਿਹੜੇ ਪਰਿਵਾਰਾਂ ਦੇ ਮੈਂਬਰ ਇਸ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ ਨੇ, ਉਹਨਾਂ ਪਰਿਵਾਰਾਂ ਦੀ ਜਿਹੜੀ ਮਦਦ ਹੈ ਉਹ ਕੀਤੀ ਗਈ। ਤਸਵੀਰਾਂ, ਲਾਈਵ ਤਸਵੀਰਾਂ ਵਿਖਾ ਰਿਹਾ ਤੁਹਾਨੂੰ, ਖੰਟ ਦੀਆਂ ਤਸਵੀਰਾਂ ਨੇ। ਜੇ ਬਿਲਕੁਲ ਇੱਕ ਨਿਮਾਣਾ ਕਾਰਜ ਮਸ਼ਹੂਰ ਗਾਇਕ babbu mann ਵੱਲੋਂ ਕੀਤਾ ਗਿਆ। ਹਾਲਾਂਕਿ ਮੀਡੀਆ ਤੋਂ ਦੂਰ ਰਹਿੰਦੇ ਨੇ, ਕਿਸੇ ਲਾਈਮਲਾਈਟ ਦੇ ਵਿੱਚ ਨਹੀਂ ਰਹਿੰਦੇ, ਪਰ ਫਿਰ ਵੀ ਸ਼ਲਾਘਾਯੋਗ ਕਦਮ ਹੈ, ਹੋਣਾ ਚਾਹੀਦਾ ਹੈ।
ਚਾਰ ਪਾਰੇ ਦਸ਼ਮੇਸ਼ ਪਿਤਾ ਨੇ। ਆਇਓ ਭਾਈ।